ਮਿਸ ਇੰਗਲੈਂਡ ਮਿਲਾ ਮੈਗੀ ਹੈਦਰਾਬਾਦ ਦੇ ਵਿੱਚ ਹੋ ਰਹੇ ਮਿਸ ਵਰਲਡ ਮੁਕਾਬਲੇ ਦੇ ਵਿੱਚ ਅੱਧ ਵਿਚਕਾਰ ਹੀ ਉਸ ਨੂੰ ਛੱਡ ਕੇ ਚਲੀ ਗਈ, ਜਿਸ ਮਗਰੋਂ ਇੰਗਲੈਂਡ ਦੇ ਅਖਬਾਰ ਦਾ ਸਨ ਦੀ ਇੱਕ ਰਿਪੋਰਟ ਦੇ ਮੁਤਾਬਕ, ਜਿਸ ਦੇ ਵਿੱਚ ਕਿ ਉਸ ਦਾ ਇੰਟਰਵਿਊ ਛਪਿਆ, ਇੰਟਰਵਿਊ ਦੇ ਵਿੱਚ ਉਸਨੇ ਮਿਸ ਵਰਲਡ ਮੁਕਾਬਲੇ ਨੂੰ ਅੱਧ ਵਿਚਕਾਰ ਛੱਡਣ ਦਾ ਕਾਰਨ ਦੱਸਦੇ ਹੋਏ ਮਿਸ ਵਰਲਡ ਦੇ ਪ੍ਰਬੰਧਕਾਂ ਦੇ ਉੱਤੇ ਗੰਭੀਰ ਦੋਸ਼ ਲਗਾਏ ਨੇ। ਮੈਗੀ ਨੇ ਕਿਹਾ ਕਿ ਉਸ ਦੇ ਉੱਤੇ ਮਿਸ ਵਰਲਡ ਦੇ ਫਾਈਨੈਂਸਰਾਂ ਦੇ ਨਾਲ ਸੰਬੰਧ ਸਥਾਪਿਤ ਕਰਨ ਦੇ ਲਈ ਦਬਾਅ ਪਾਇਆ ਜਾ ਰਿਹਾ ਸੀ। ਮੈਗੀ ਨੇ ਕਿਹਾ ਕਿ ਉਸ ਨੂੰ ਮੁਕਾਬਲੇ ਦੇ ਵਿੱਚ ਇੱਕ ਵੇਸਵਾ ਵਾਂਗ ਮਹਿਸੂਸ ਕਰਵਾਇਆ ਗਿਆ ਹੈ। ਮਿਸ ਇੰਗਲੈਂਡ ਮਿਲਾ ਮੈਗੀ ਵੱਲੋਂ ਲਗਾਏ ਗਏ ਇਲਜ਼ਾਮਾਂ ਤੋਂ ਬਾਅਦ ਮਾਮਲਾ ਕਾਫੀ ਜ਼ਿਆਦਾ ਗਰਮਾ ਗਿਆ, ਜਿਸ ਦੇ ਚੱਲਦੇ ਮਿਸ ਵਰਲਡ ਦੀ CEO Julia ਮੋਰਲੇ ਨੇ ਮੈਗੀ ਦੇ ਦੋਸ਼ਾਂ ਨੂੰ ਰੱਦ ਕਰਦੇ ਹੋਏ ਇੱਕ ਅਧਿਕਾਰਤ ਬਿਆਨ ਜਾਰੀ ਕੀਤਾ ਹੈ। ਮਿਸ ਵਰਲਡ 2025 ਹੈਦਰਾਬਾਦ ਦੇ ਵਿੱਚ ਜਾਰੀ ਹੈ। ਫਾਈਨਲ 31 ਮਈ ਨੂੰ ਹੋਣ ਵਾਲਾ ਹੈ। ਇਸ ਸਭ ਦੀ ਸ਼ੁਰੂਆਤ ਉਸ ਸਮੇਂ ਹੋਈ ਜਦੋਂ 24 ਸਾਲਾ ਮਿਲਾ ਮੈਗੀ 7 ਮਈ ਨੂੰ ਹੈਦਰਾਬਾਦ ਪਹੁੰਚੀ। 16 ਮਈ ਨੂੰ ਮਿਲਾ ਮੈਗੀ ਮੁਕਾਬਲੇ ਨੂੰ ਵਿਚਕਾਰ ਹੀ ਛੱਡ ਕੇ ਯੂਕੇ ਵਾਪਸ ਚਲੀ ਗਈ। ਮਿਸ ਵਰਲਡ ਦੇ 74 ਸਾਲਾਂ ਦੇ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰ ਹੈ ਜਦੋਂ ਇੰਗਲੈਂਡ ਦੀ ਨੁਮਾਇੰਦਗੀ ਕਰਨ ਵਾਲੀ ਪ੍ਰਤੀਯੋਗੀ ਨੂੰ ਅਚਾਨਕ ਬਦਲ ਦਿੱਤਾ ਗਿਆ ਹੋਵੇ। ਮਿਲਾ ਦੀ ਜਗ੍ਹਾ ਦੇ ਉੱਤੇ ਮਿਸ ਇੰਗਲੈਂਡ ਦੀ ਉਪ ਜੇਤੂ ਨੂੰ ਲਿਆ ਗਿਆ ਹੈ। ਇਸ ਬਾਰੇ ਦੇ ਵਿੱਚ ਮਾਮਲੇ ਬਾਰੇ ਖੁਲਾਸਾ ਕਰਦੇ ਹੋਏ ਆਪਣੇ ਇੰਟਰਵਿਊ ਦੌਰਾਨ ਮਿਲਾ ਮੈਗੀ ਨੇ ਕਿਹਾ ਕਿ ਉਸ ਨੂੰ ਮੁਕਾਬਲੇ ਦੇ ਵਿੱਚ ਬਜ਼ੁਰਗ ਆਦਮੀਆਂ ਦੇ ਨਾਲ ਸਮਾਂ ਬਿਤਾਉਣ ਅਤੇ ਸੋਸ਼ਲ ਹੋਣ ਦੇ ਲਈ ਕਿਹਾ ਗਿਆ ਸੀ, ਕਿਉਂਕਿ ਉਹ ਸ਼ੋਅ ਦੇ ਵਿੱਚ ਵਿੱਤੀ ਯੋਗਦਾਨ ਪਾ ਰਹੇ ਸਨ। ਸਾਰੇ ਪ੍ਰਤੀਯੋਗੀਆਂ ਦੇ ਉੱਤੇ ਸਾਰਾ ਦਿਨ ਮੇਕਅਪ ਕਰਨ ਅਤੇ ਭਾਰੀ ਬਾਲਾਂ ਵਾਲਾ ਗਾਊਨ ਪਹਿਨਣ ਦਾ ਦਬਾਅ ਪਾਇਆ ਗਿਆ। ਭਾਵੇਂ ਉਹ ਨਾਸ਼ਤਾ ਕਰਦੇ ਹੋਣ, ਉਸ ਸਮੇਂ ਵੀ ਅਜਿਹਾ ਹੀ ਰਹਿਣਾ ਜ਼ਰੂਰੀ ਸੀ। ਹਰ ਇੱਕ ਮੇਜ਼ ਦੇ ਉੱਤੇ 6 ਮਹਿਮਾਨ ਅਤੇ 2 ਕੁੜੀਆਂ ਬੈਠਦੀਆਂ ਸਨ। ਕੁੜੀਆਂ ਨੂੰ ਕਿਹਾ ਜਾਂਦਾ ਹੈ ਕਿ ਉਹ ਮਹਿਮਾਨਾਂ ਨੂੰ ਖੁਸ਼ ਰੱਖਣ। ਇਹ ਸਭ ਦੇਖ ਕੇ ਉਸ ਨੂੰ ਕਾਫੀ ਜ਼ਿਆਦਾ ਗਲਤ ਮਹਿਸੂਸ ਹੋਣਾ ਸ਼ੁਰੂ ਹੋਇਆ, ਜਿਸ ਦੇ ਕਰਕੇ ਉਸਨੇ ਦੱਸਿਆ ਕਿ ਮੈਂ ਇੱਥੇ ਕਿਸੇ ਨੂੰ ਹਸਾਣ ਅਤੇ ਉਹਨਾਂ ਦਾ ਮਨੋਰੰਜਨ ਕਰਨ ਦੇ ਲਈ ਨਹੀਂ ਆਈ ਅਤੇ ਮੈਨੂੰ ਵੈਸਵਾ ਵਾਂਗ ਮਹਿਸੂਸ ਕਰਵਾਇਆ ਜਾ ਰਿਹਾ ਸੀ। ਅਸੀਂ ਇੱਥੇ ਸਮਾਜਿਕ ਮੁੱਦਿਆਂ ਬਾਰੇ ਗੱਲ ਕਰਨ ਦੇ ਲਈ ਆਏ ਸੀ, ਪਰ ਉੱਥੋਂ ਦੇ ਲੋਕ ਇਸ ਬਾਰੇ ਦੇ ਵਿੱਚ ਸੁਣਨ ਦੇ ਲਈ ਤਿਆਰ ਨਹੀਂ ਹਨ। ਕੁਝ ਅਜਿਹੀਆਂ ਗੱਲਾਂ ਹਨ ਜੋ ਕਿ ਤੁਹਾਨੂੰ ਅਨਕੰਫਰਟੇਬਲ ਮਹਿਸੂਸ ਕਰਵਾਉਂਦੀਆਂ ਨੇ। ਉਸਨੇ ਅੱਗੇ ਕਿਹਾ ਕਿ ਸਾਰਿਆਂ ਦੇ ਨਾਲ ਬਾਂਦਰਾਂ ਦੇ ਵਾਂਗ ਵਿਹਾਰ ਕੀਤਾ ਜਾ ਰਿਹਾ ਸੀ, ਜਿਸ ਨੂੰ ਲੈ ਕੇ ਉਹ ਬਰਦਾਸ਼ਤ ਨਹੀਂ ਕਰ ਪਾਈ ਅਤੇ ਅੱਗੇ ਕਿਹਾ ਕਿ ਮੈਂ ਬਰਦਾਸ਼ਤ ਨਾ ਕਰਨ ਦੀ ਵਜ੍ਹਾ ਕਰਕੇ ਅੱਧ ਵਿਚਾਲੇ ਹੀ ਇਸ ਮੁਕਾਬਲੇ ਨੂੰ ਛੱਡ ਦਿੱਤਾ। ਮੈਗੀ ਵੱਲੋਂ ਕੀਤੇ ਗਏ ਇਸ ਖੁਲਾਸੇ ਤੋਂ ਬਾਅਦ ਮਿਸ ਵਰਲਡ ਦੀ CEO ਅਤੇ ਚੇਅਰਮੈਨ ਜੂਲੀਆ ਮੋਰਲੇ ਨੇ 24 ਮਈ ਨੂੰ ਇੱਕ ਅਧਿਕਾਰਤ ਬਿਆਨ ਜਾਰੀ ਕੀਤਾ। ਉਸਨੇ ਕਿਹਾ ਕਿ ਮਿਸ ਇੰਗਲੈਂਡ ਨੇ ਆਪਣੀ ਮਾਂ ਦੀ ਵਿਗੜੀ ਸਿਹਤ ਕਾਰਨ ਅਚਾਨਕ ਮਿਸ ਵਰਲਡ ਛੱਡਣ ਦਾ ਫੈਸਲਾ ਕੀਤਾ ਸੀ। ਉਹਨਾਂ ਦੀ ਸਥਿਤੀ ਨੂੰ ਸਮਝਦੇ ਹੋਏ ਸੰਗਠਨ ਨੇ ਵੀ ਉਹਨਾਂ ਦੀ ਵਾਪਸੀ ਦਾ ਪ੍ਰਬੰਧ ਕੀਤਾ। ਬਿਆਨ ਦੇ ਵਿੱਚ ਮਿਲਾ ਮੈਗੀ ਦੇ ਦੋਸ਼ਾਂ ਨੂੰ ਵੀ ਸਪਸ਼ਟ ਕੀਤਾ ਗਿਆ। ਇਸ ਦੇ ਵਿੱਚ ਕਿਹਾ ਗਿਆ ਕਿ ਬਦਕਿਸਮਤੀ ਦੇ ਨਾਲ ਸਾਨੂੰ ਪਤਾ ਲੱਗਾ ਹੈ ਕਿ ਯੂਕੇ ਦੇ ਕੁਝ ਮੀਡੀਆ ਆਊਟਲੈਟਾਂ ਨੇ ਝੂਠੀਆਂ ਅਤੇ ਅਪਮਾਨਜਨਕ ਖਬਰਾਂ ਵੀ ਪ੍ਰਕਾਸ਼ਿਤ ਕੀਤੀਆਂ ਨੇ। ਇਹ ਦਾਅਵੇ ਪੂਰੀ ਤਰ੍ਹਾਂ ਦੇ ਨਾਲ ਝੂਠੇ ਨੇ। ਆਖਿਰਕਾਰ ਸੱਚ ਕੀ ਹੈ, ਇਹ ਹੋ ਸਕਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਹਮਣੇ ਆਵੇ। Bureau report, Hamdard TV.